ਮੈਡਮ ਰੁਪਿੰਦਰਜੀਤ ਕੌਰ ਜੀ, ਅੱਜ ਤੁਸੀਂ ਨਵੀਂ ਜੁਆਇਨਿੰਗ ਕੀਤੀ ਹੈ, ਅਹ, ਅਹ, ਕੀ ਕਹਿਣਾ ਚਾਹੁੰਦੇ ਆ? ਤੁਹਾਨੂੰ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਵੀ ਮਿਲਣ ਆਏ ਆ, ਅਹ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਪਹਿਲਾਂ ਵੀ ਇੱਥੇ ਨੌਕਰੀ ਕਰਕੇ ਗਏ ਆ ਤੇ ਕਿਵੇਂ ਲੱਗਦਾ ਤੁਹਾਨੂੰ ਇਹ ਹਲਕਾ ਨਿਹਾਲ ਸਿੰਘ ਨੂੰ?
ਜੀ, ਅ, ਮੈਂ ਰੁਪਿੰਦਰਜੀਤ ਕੌਰ ਪੀਸੀਐਸ, ਬਤੌਰ ਬੀਡੀਪੀਓ ਨਿਹਾਲ ਸਿੰਘ ਵਾਲਾ ਅੱਜ ਮੈਂ ਜੁਆਇਨ ਕੀਤਾ ਹੈ। ਅ, ਮੈਂ ਪਹਿਲਾਂ ਵੀ ਇਸ ਹਲਕੇ 'ਚ ਕੰਮ ਕਰਕੇ ਗਈ ਹਾਂ। ਬਹੁਤ ਹੀ ਵਧੀਆ ਅ, ਨੇਕ ਇਨਸਾਨ ਅ, ਇਸ ਬਲਾਕ ਨਾਲ ਜੁੜੇ ਹੋਏ ਨੇ, ਜਿਹੜੇ ਆ ਕੇ ਜਿਨ੍ਹਾਂ ਨੇ ਵੀ ਸਾਡੇ ਤੋਂ ਕੰਮ ਦੀ ਉਮੀਦ ਰੱਖੀ ਆ, ਅਸੀਂ ਉਸ ਉਮੀਦ ਤੇ ਹਮੇਸ਼ਾ ਖਰੇ ਉਤਰੇ ਹਾਂ। ਤੇ ਮੈਂ ਇਸ ਬਲਾਕ ਦੀ ਅਮ, ਅ, ਆਪਣੇ ਐਮਐਲਏ ਸਾਹਿਬ ਦੀ ਵੀ ਧੰਨਵਾਦੀ ਹਾਂ, ਉਹਨਾਂ ਨੇ ਮੈਨੂੰ ਦੁਬਾਰਾ ਮੌਕਾ ਦਿੱਤਾ ਵੀ ਇਸ ਬਲਾਕ ਦੇ ਵਿੱਚ ਸੇਵਾ ਕਰਨ ਦਾ, ਤੇ ਸਰਕਾਰ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਇਸ ਕੰਮ ਲਈ। ਅ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਹਲਕੇ ਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਜਿੱਥੇ ਵੀ ਕਿਤੇ ਕੋਈ ਪਿੰਡਾਂ ਦੀਆਂ ਸਮੱਸਿਆਵਾਂ ਨੇ, ਇਲੈਕਸ਼ਨ ਦਾ ਕੰਮ ਅੱਗੇ ਆ ਰਿਹਾ ਹੈ, ਉਹਦੇ ਲਈ ਅ, ਪੁਰਜ਼ੋਰ ਐਫਰਟਸ ਕੀਤੀਆਂ ਜਾਣਗੀਆਂ ਕਿ ਕੰਮ ਸਾਡਾ ਸਹੀ ਤਰੀਕੇ ਨਾਲ ਹੋਵੇ, ਰੂਲਸ ਰੈਗੂਲੇਸ਼ਨਸ ਨਾਲ ਹੋਵੇ ਔਰ ਕਿਸੇ ਕਿਸਮ ਦੀ ਕੋਈ ਅੜਚਨ ਨਾ ਆਵੇ। ਜਿੱਥੇ ਵੀ ਲੋਕਾਂ ਦੀਆਂ ਸਮੱਸਿਆਵਾਂ ਨੇ, ਤਕਲੀਫਾਂ ਨੇ, ਪਿੰਡਾਂ ਦੇ ਵਿੱਚ ਕੋਈ ਕੰਮ ਖੜੇ ਨੇ, ਕਿਤੇ ਕੋਈ ਗ੍ਰਾਂਟ ਖਰਚਣ ਵਾਲੀ ਹੈ, ਕਿਤੇ ਕੋਈ ਗਲੀਆਂ ਨਾਲੀਆਂ ਦਾ ਕੰਮ ਪਿਆ, ਸੀਵਰੇਜ ਦਾ ਕੰਮ ਪਿਆ, ਉਹ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ ਔਰ ਵਿਕਾਸ ਵੱਲ ਧਿਆਨ ਦਿੱਤਾ ਜਾਊਗਾ। ਹਲਕੇ ਦੇ ਵਿਕਾਸ ਤੇ ਮੇਰਾ ਪੂਰਾ ਜ਼ੋਰ ਰਹੇਗਾ।
ਅਹ, ਜਿਵੇਂ ਤੁਸੀਂ ਮੈਡਮ ਜੀ ਸੀਵਰੇਜਾਂ ਦੀ ਗੱਲ ਕੀਤੀ ਆ, ਅਹ, ਸਾਡੀ ਟੀਮ ਜਾਂਦੀ ਰਹਿੰਦੀ ਆ, ਕਈਆਂ ਪਿੰਡਾਂ 'ਚ ਬਹੁਤ ਬੁਰਾ ਹਾਲ ਆ ਸੀਵਰੇਜ ਦਾ, ਪਾਣੀ ਅਹ, ਸੀਵਰੇਜ ਪੈ ਗਿਆ ਅਹ, ਪਰ ਉਹ ਪ੍ਰੋਪਰ ਦੀ ਤਰੀਕੇ ਨਾਲ ਨਹੀਂ ਪਿਆ। ਅਹ, ਤੁਸੀਂ ਉੱਥੇ ਅਹ, ਦੇਖਿਆ, ਆਪਣੀ ਟੀਮ ਭੇਜ ਕੇ ਅਹ, ਪੂਰਾ ਇਹ ਦੌਰਾ ਕਰੋਗੇ?
ਜੀ, ਅਮ ਮੇਰੀ ਇਹ ਵੈਸੇ ਆਦਤ ਹੀ ਹੈ ਕਿ ਮੈਂ ਪਿੰਡਾਂ 'ਚ ਆਪ ਜਾਂਦੀ ਹਾਂ, ਆਪ ਸਮੱਸਿਆ ਹੈਂਡਲ ਕਰਦੀ ਹਾਂ। ਜਿੱਥੇ ਕਿਤੇ ਨਹੀਂ ਜਾ ਪਾਉਂਦੀ, ਮੇਰਾ ਸਟਾਫ ਪਹਿਲ ਉੱਥੇ ਪਹੁੰਚਦਾ, ਜਾ ਕੇ ਰਿਪੋਰਟ ਕਰਦਾ ਹੈ। ਤੇ ਸਾਡੀ ਇਹੀ ਕੋਸ਼ਿਸ਼ ਹੋਏਗੀ ਵੀ ਅਸੀਂ ਬਤੌਰ ਟੀਮ ਕੰਮ ਕਰੀਏ ਔਰ ਪੁਰਜ਼ੋਰ ਐਫਰਟ ਕਰੀਏ ਵੀ ਸਾਡੇ ਹਲਕੇ ਦੇ ਜਿੰਨੇ ਵੀ ਪਿੰਡ ਨੇ ਉਹਨਾਂ ਦਾ ਕੰਮ ਹੋਵੇ, ਹਲਕੇ ਦੇ ਨੁਮਾਇੰਦਿਆਂ ਦਾ ਕੰਮ ਹੋਵੇ ਔਰ ਕਿਸੇ ਕਿਸਮ ਦੀ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ।
ਅਹ, ਜਿਵੇਂ ਤੁਸੀਂ ਦੇਖਿਆ ਜੀ, ਅਹ, ਬਹੁਤ ਟਾਈਮ ਤੋਂ ਅਹ, ਲੰਮੇ ਸਮੇਂ ਤੋਂ ਮੀਡੀਆ ਚੱਲ ਰਿਹਾ, ਮਨਰੇਗਾ ਵਾਲੇ ਕੰਮ ਦਾ ਕੀ ਧਿਆਨ ਦੋਗੇ?
ਸਾਡੀ ਅ, ਮਨਰੇਗਾ ਸੈਂਟਰਲ ਗਵਰਨਮੈਂਟ ਦੀ ਸਕੀਮ ਹੈ, ਇਹਦੇ ਵੱਲ ਸਪੈਸ਼ਲ ਧਿਆਨ ਦਿੱਤਾ ਜਾਂਦਾ ਹੈ ਕਿਉਂਕਿ ਇਹ ਗਰੀਬ ਲੋਕਾਂ ਤੱਕ ਪਹੁੰਚ ਕਰਦੀ ਹੈ। ਸੋ ਗਰੀਬ ਅ, ਜਿਹੜੇ ਲੋਕ ਗਰੀਬੀ ਰੇਖਾ ਤੋਂ ਥੱਲੇ ਨੇ, ਉਹਨਾਂ ਲਈ ਇਹ ਸਕੀਮ ਬਣੀ ਹੋਈ ਹੈ। ਸੋ ਸਾਡੀ ਇਹ ਕੋਸ਼ਿਸ਼ ਹੈ ਵੀ ਨਰੇਗਾ ਦੇ ਕੰਮ ਵੱਧ ਤੋਂ ਵੱਧ ਆਇਡੈਂਟੀਫਾਈ ਕੀਤੇ ਜਾਣ ਪਿੰਡਾਂ 'ਚ ਜਿਹੜੇ ਹੋਣ ਵਾਲੇ ਕੰਮ ਨੇ, ਚਾਹੇ ਛੱਪੜਾਂ ਦੇ ਨੇ, ਚਾਹੇ ਸੀਵਰੇਜ ਦੇ ਨੇ, ਅ, ਚਾਹੇ ਅ, ਬਰਮਾਂ ਦੇ ਕੰਮ ਨੇ, ਬਹੁਤ ਤਰ੍ਹਾਂ ਦੇ ਕੰਮ ਨਰੇਗਾ 'ਚ ਆਉਂਦੇ ਨੇ। ਸੋ ਸਾਰੇ ਮੈਂ ਨਵੇਂ ਲਿਸਟ ਬਣਾਉਂਗੀ, ਆਇਡੈਂਟੀਫਾਈ ਕਰੂੰਗੀ ਕੰਮਾਂ ਨੂੰ ਜਿੱਥੇ ਜਿੱਥੇ ਪਿੰਡਾਂ 'ਚ ਹੋ ਸਕਦੇ ਨੇ ਔਰ ਵੱਧ ਤੋਂ ਵੱਧ ਲੇਬਰ ਨੂੰ ਇੰਗੇਜ ਕੀਤਾ ਜਾਏਗਾ, ਵੱਧ ਤੋਂ ਵੱਧ ਲੇਬਰ ਨੂੰ ਕੰਮ ਦਿੱਤਾ ਜਾਏਗਾ ਤਾਂ ਕਿ ਮਨਰੇਗਾ ਸਕੀਮ ਨੂੰ ਅਸੀਂ ਆਪਣੇ ਹਲਕੇ 'ਚ ਸਫਲ ਕਰ ਸਕੀਏ।
ਇੱਕ ਆਮ ਹੀ ਜੀ ਜਿਹੜੇ ਲਿੰਕ ਰੋਡ ਕਹਿੰਦੇ ਬਰਮਾ ਬਹੁਤ ਜ਼ਿਆਦਾ ਵਧੀਆ ਹੋਈਆਂ ਉਹਨਾਂ ਦੇ।
ਜੀ, ਜਿੱਥੇ ਸਾਡੇ ਧਿਆਨ 'ਚ ਆਏਗਾ ਉਹ ਬਰਮਾ ਦੇ ਕੰਮ ਕਰਵਾਏ ਜਾਣਗੇ। ਜਿੱਥੇ ਜਿੱਥੇ ਜਿਵੇਂ ਧਿਆਨ 'ਚ ਆਉਂਦਾ ਜਾਏਗਾ, ਅਸੀਂ ਉਹ ਪ੍ਰੋਪਰ ਸਕੀਮਸ ਇੰਪਲੀਮੈਂਟ ਕਰਾਂਗੇ।
Okay, thank you.
Thank you.